ਮਹੱਲਾ ਲੰਘ ਕੇ ਗਿਆ, ਦੇਖਿਆ ਸਾਰਿਆਂ ਨੇ। ਇਹ ਤਾਂ ਸਿੱਖੀ ਦਾ ਇਤਿਹਾਸ ਆ, ਇਹ ਤਾਂ ਸਿੱਖੀ ਦਾ ਹੀ ਦਿਨ ਆ। ਹੋਲੀ ਹਿੰਦੂਆਂ ਦੀ ਤੇ ਸਿੱਖ ਦਾ ਹੈਗਾ ਹੋਲਾ। ਕੀ ਜਿੰਨੇ ਵੀ ਸਾਡੇ ਪ੍ਰਚਾਰਕ ਆ, ਇਹਨਾਂ ਨੇ ਕਦੀ ਸਮਝਾਉਣ ਦੀ ਗੱਲ ਕੋਸ਼ਿਸ਼ ਕੀਤੀ ਨੌਜਵਾਨੀ ਨੂੰ? ਜਿਹੜੇ ਕਰਮ ਜਿਹੜੇ ਕਰਮਾਂ ਤੋਂ ਸਾਨੂੰ ਗੁਰੂ ਸਾਹਿਬ ਬੰਦ ਕਰਦੇ ਨੇ, ਅਸੀਂ ਉਹੀ ਦੁਬਾਰਾ ਕਰ ਰਹੇ ਹਾਂ। ਹੁਣ ਗੁਰੂ ਸਾਹਿਬ ਦੀ ਬਾਣੀ ਇਹ ਕਹਿ ਰਹੀ ਆ ਕਿ ਤੁਸੀਂ ਆਪਣੇ ਅੰਦਰ ਰੰਗ ਲਾਉਣੇ ਆ, ਜਿਹੜੇ ਬਾਹਰ ਲੋਕਾਂ ਤੇ ਪਾਉਂਦੇ ਫਿਰਦੇ ਆ, ਜਿਹੜੇ ਬਾਹਰ ਲੋਕਾਂ ਤੇ ਪਾਉਂਦੇ ਫਿਰਦੇ ਆ, ਖਰੀਦ ਕੇ ਰੰਗ ਪਾਉਂਦੇ ਆ, ਤੁਹਾਡੇ ਕੋਲ ਆਪਣੇ ਕੋਲ ਰੰਗ ਆ, ਉਹ ਲੋਕਾਂ ਤੇ ਪਾਓ। ਲੋਕਾਂ ਦੇ ਅੰਦਰ ਗਿਆਨ ਹੋਣਾ ਚਾਹੀਦਾ। ਜੇ ਤੁਹਾਡੇ ਅੰਦਰ ਗਿਆਨ ਆ, ਉਹਦੇ ਵਿੱਚ ਤੁਹਾਡੇ ਕੋਲ ਪੀਲਾ ਗਿਆਨ ਆ, ਚਿੱਟਾ ਗਿਆਨ ਆ, ਲਾਲ ਗਿਆਨ ਆ, ਨੀਲਾ ਗਿਆਨ ਆ, ਜਿਹੜਾ ਵੀ ਤੁਹਾਡੇ ਕੋਲ ਗਿਆਨ ਹੈਗਾ ਆ, ਸਾਂਝਾ ਕਰ ਲਓ ਕਿਸੇ ਨਾਲ। ਸਾਂਝਾ ਕਰਕੇ ਕਿਸੇ ਨੂੰ ਕੁਛ ਕਿਸੇ ਤੋਂ ਲੈ ਲਓ ਤੇ ਕੁਛ ਕਿਸੇ ਨੂੰ ਦੇ ਦਿਓ। ਪਰ ਇਹ ਆਪਾਂ ਕਰਮ ਨਹੀਂ ਕਰਨਾ। ਕਿਉਂ? ਕਿਉਂਕਿ ਅਸੀਂ ਤਾਂ ਰੰਗ ਖਰੀਦਣੇ ਸੌਖੇ ਆ ਬਾਹਰੋਂ। ਦੁਕਾਨ ਤੇ ਜਾਓ, ਪੈਸੇ ਦਿਓ, ਰੰਗ ਖਰੀਦੋ, ਲੈ ਆਓ। ਜਿਹੜੇ ਗੁਰੂ ਰੰਗ ਸਮਝਾਉਂਦਾ, ਉਹ ਜਿਹੜੇ ਰੰਗ ਆ, ਉਹ ਰੰਗਾਂ ਨੂੰ ਹਾਸਲ ਕਰਨਾ ਪੈਂਦਾ। ਉਹਦੇ ਵਾਸਤੇ ਬਾਣੀ ਪੜ੍ਹਨੀ ਪੈਂਦੀ ਆ। ਬਾਣੀ ਪੜ੍ਹਨ ਤੋਂ ਬਾਅਦ ਕਿਰਤ ਕਰਨੀ ਪੈਂਦੀ। ਜਿਹੜਾ ਬੰਦਾ ਬਾਣੀ ਪੜ੍ਹਨ ਲੱਗ ਪਿਆ, ਉਹਨੂੰ ਕਿਰਤ ਕਰਨੀ ਪੈਣੀ ਆ, ਕਿਉਂਕਿ ਕਿਰਤ ਛੱਡ ਨਹੀਂ ਸਕਦਾ। ਜੇ ਕਿਰਤ ਛੱਡੂਗਾ ਤੇ ਬਾਣੀ ਨਹੀਂ ਪੜ੍ਹ ਸਕਦਾ। ਜੇ ਉਹਨੇ ਕਿਰਤ ਛੱਡ ਦਿੱਤੀ, ਉਹਨੇ ਬਾਣੀ ਨਹੀਂ ਪੜ੍ਹਨੀ। ਕਿਉਂ? ਕਿਉਂ? ਕਿਉਂਕਿ ਗੁਰੂ ਸਾਹਿਬ ਨੇ ਅੰਦਰ ਲਿਖਿਆ ਹੋਇਆ ਬਾਣੀ ਦੇ, ਪੰਡਤ ਪੰਡਤ ਸਿਮਰਤ ਸ਼ਾਸਤਰ ਪੜ੍ਹਿਆ, ਜੋਗੀ ਗੋਰਖ ਗੋਰਖ ਕਰਿਆ, ਮੈਂ ਮੂਰਖ ਹਰ ਹਰ ਪੜਿਆ। ਹੁਣ ਜਦੋਂ ਹਰ ਦੀ ਗੱਲ ਆਉਣੀ ਆ, ਜਦੋਂ ਹਰ ਨੂੰ ਅਸੀਂ ਸਮਝਣਾ ਆ, ਤਾਂ ਫਿਰ ਪ੍ਰੋਬਲਮ ਬਣ ਜਾਣੀ ਉੱਥੇ। ਜਦੋਂ ਹਰ ਵਾਲੇ ਨੂੰ ਮਿਲਣਾ ਆ, ਜਿਹਨੂੰ ਪੰਜਵੇਂ ਪਾਤਸ਼ਾਹ ਕਹਿੰਦੇ, ਮੈਂ ਮੈਂ ਕੋਲੋਂ ਨਹੀਂ ਕੁਝ ਵੀ ਕਹਿ ਰਿਹਾ, ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਜੀ ਕਹਿੰਦੇ ਆ, ਗੋਬਿੰਦ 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 ਨਾਮ ਦਿਓ ਮਨ ਲੀਣਾ, ਆਠ ਨਾਮ ਕੋ ਛੀਪਰੋ ਹੋਇਓ ਲਖੀਣਾ। ਨਾਮਦੇਵ ਮਹਾਰਾਜ ਜੀ, ਆਠ ਨਾਮ ਕੋ ਛੀਪਰੋ ਹੋਇਓ ਲਖੀਣਾ, ਬੰਨਣਾ ਤੁਣਨਾ ਤਿਆਗ ਕੇ ਪ੍ਰੀਤ ਚਰਨ ਕਬੀਰਾ, ਨੀਚ ਕੁਲਾ ਜੁਲਾਹਰੋ ਭਇਆ ਗੁਣੀ ਕੀ ਹੀਰਾ ਜੁਲਾਹਾ। ਕਬੀਰ ਸਾਹਿਬ ਜੀ ਸਤਿਗੁਰ ਕਬੀਰ ਜੀ ਪੰਜਵੇਂ ਪਾਤਸ਼ਾਹ ਜੀ ਲਿਖ ਰਹੇ ਆ, ਰਵਿਦਾਸ ਢੁਆਂਤਾ ਢੋਰ ਨੀਨੀ ਤਿਆਗੀ ਮਾਇਆ, ਪ੍ਰਗਟ ਹੋਆ ਸਾਧ ਸੰਗ ਹਰ ਦਰਸ਼ਨ। ਮੈਂ ਨਹੀਂ ਕਹਿ ਰਿਹਾ, ਪੰਜਵੇਂ ਪਾਤਸ਼ਾਹ ਕਹਿ ਰਹੇ ਆ। ਹੁਣ ਜਦੋਂ ਕਿਰਤ ਕਰਨੀ ਆ ਤਾਂ ਮੋਹਰੇ ਹਰ ਲੱਭਣਾ। ਹੁਣ ਜਦੋਂ ਹਰ ਲੱਭਣਾ, ਉੱਥੇ ਮੋਹਰੇ ਸਾਰਿਆਂ ਦਾ ਖਸਮ ਬੈਠਾ। ਜਿਹੜੇ ਲੋਕਾਂ ਨੇ ਅੱਜ ਤੱਕ ਉਹਨਾਂ ਨੂੰ ਭਗਤ ਕਹਿ ਕਹਿ ਕੇ, ਭਗਤ ਕਹਿ ਕਹਿ ਕੇ, ਭਗਤ ਕਹਿ ਕਹਿ ਕੇ, ਯੂਟਿਊਬਾਂ ਦੇ ਉੱਤੇ ਭਗਤ ਲਿਖ ਲਿਖ ਕੇ ਭੁੱਖੇ ਸਾਧੂ ਬਣਾਇਆ, ਝੂਠੀਆਂ ਕਹਾਣੀਆਂ ਘੜੀਆਂ, ਸਕੂਲਾਂ ਦੇ ਵਿੱਚ ਪੜ੍ਹਾਈਆਂ। ਹੁਣ ਇਹ ਪੰਜਵਾਂ ਨਾਨਕ ਕਹਿ ਰਿਹਾ ਗੱਲ, ਮੈਂ ਨਹੀਂ ਕਹਿ ਰਿਹਾ। ਜਦੋਂ ਇਹ ਗੱਲ ਕਹਿ ਰਿਹਾ ਸਾਨੂੰ, ਤੇ ਸਾਨੂੰ ਸਮਝ ਆ ਜਾਣੀ ਚਾਹੀਦੀ ਸੀ ਕਿ ਸਾਡੇ ਜਿਹੜੇ ਆਉਣ ਵਾਲੇ ਬੱਚੇ ਆ ਉਹ ਕੀ ਕਰਨਗੇ। ਕੀ ਅਸੀਂ ਕਦੀ ਸੋਚਦੇ ਆ ਵੀ ਜੋ ਅਸੀਂ ਬੀਜ ਰਹੇ ਆ ਹੁਣ, ਇਹ ਇੱਕ ਦਿਨ ਉੱਗਣਾ ਆ, ਇੱਕ ਦਿਨ ਵੱਢਣਾ ਪੈਣਾ? ਸੋਚਦੇ ਆ?